ਐਸਵੇਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਐਮਰਜੈਂਸੀ ਵਰਗੇ ਹਾਲਾਤ ਜਿਹੜੇ ਆ ਉਹ ਪੈਦਾ ਕੀਤੇ ਜਾਂਦੇ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਆਗੂ ਵੀ ਜੇ ਕੋਈ ਬਿਆਨ ਦਿੰਦਾ ਜਿਹੜਾ ਕਿ ਇੱਕ ਸੰਵਿਧਾਨਕ ਉਧਰ ਉਹਦੇ ਖਿਲਾਫ ਵੀ ਕੇਸ ਕਰਜ ਹੋ ਜਾਂਦਾ ਹੈ। ਜੇ ਵੀ ਹੋਰ ਸਿਆਸੀ ਆਗੂ ਸਰਕਾਰ ਦੇ ਖਿਲਾਫ ਸਖਤ ਟਿੱਪਣੀ ਕਰਦਾ ਤੇ ਉਹਦੇ ਖਿਲਾਫ ਵੀ ਸਰਕਾਰ ਤੇਜ਼ ਦਲਦਲ ਕਰੰਮ ਸ਼ੁਰੂ ਕਰ ਦਿੰਦੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹਦਾ ਕਿ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੀ ਗੱਲ ਦਾ ਇੰਨਾ ਕਮੇਂਤਾ ਨਾਲ ਨੋਟਿਸ ਲੈ ਕੇ ਕੇਸ ਚ ਦਰਜ ਕਰ ਦਿੱਤਾ ਜੇ ਤੁਹਾਨੂੰ ਬਤੌਰ ਹੋਮ ਮਿਨਿਸਟਰ ਬਤੌਰ ਮੁੱਖ ਮੰਤਰੀ ਇੰਨਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਕੋਈ ਹੋਰ ਗ੍ਰਨੇਡ ਜਾਂ ਬੰਬ ਨਹੀਂ ਫਟੇਗਾ ਤੇ ਚੰਗੀ ਗੱਲ ਹੈ ਤੁਸੀਂ ਪੰਜਾਬ ਦੀ ਜਨਤਾ ਨੂੰ ਭਰੋਸਾ ਦਿਓ ਕਿ ਜੇ ਇੱਕ ਵੀ ਬੰਬ ਹੁਣ ਪੰਜਾਬ ਦੇ ਵਿੱਚ ਫਟਿਆ ਜਾਂ ਗ੍ਰਨੇਡ ਫਟਿਆ ਤੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ ਆਪਰੇ ਨੂੰ ਕੀ ਬਿਲਕੁਲ ਜਿਹੜਾ ਬੇਫਿਕਰ ਹੋ ਜਾਂਦਾ ਅਸਲੀ ਹਾਲ ਤਾਂ ਇਹ ਹੈ ਨਾ ਕਿ ਜੇ ਤੁਹਾਨੂੰ ਯਕੀਨ ਹੈ ਕਿ ਸੂਬੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗਤੀਵਿਧੀ ਹੋ ਨਹੀਂ ਹੋ ਸਕਦੀ ਤੁਸੀਂ ਛਾਤੀ ਠੋਕ ਕੇ ਸਭ ਕਹੋ ਕਿ ਮੈਂ ਮੁੱਖ ਮੰਤਰੀ ਆ ਜੇ ਇੱਕ ਵੀ ਗਰੇਨ ਫਟਿਆ ਤੇ ਮੈਂ ਸ੍ਰੀਫਾ ਦੇ ਦੂੰ ਪਰ ਆ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਇਹ ਸੂਬੇ ਦੇ ਹਿੱਤਾਂ ਦੇ ਵਿੱਚ ਨਹੀਂ ਹੈ ਇੱਕ ਆ ਜਿਹੜਾ ਨਵਾਂ ਰੁਝਾਨ ਪੈ ਗਿਆ ਕਿ ਤੁਸੀਂ ਕੇਸਦਰ ਚ ਕਰਾ ਦਿਓ ਤੇ ਫਿਰ ਰੂਲਿੰਗ ਪਾਰਟੀ ਦਾ ਪ੍ਰਧਾਨ ਥਾਣਿਆਂ ਤੇ ਸਭ ਨੂੰ ਜਾ ਕੇ ਧਰਨਾ ਦੇਵੇ ਖੁਦ ਆਪ ਅਮਨ ਅਰੋੜਾ ਜੀ ਮੰਤਰੀ ਨੇ ਤੇ ਜੇ ਮੰਤਰੀ ਨੂੰ ਥਾਣੇ ਦੇ ਸਾਮਰੂਹ ਧਰਨੇ ਦੇਣੇ ਪੈਣੇ ਆਪ ਹੀ ਜਿਹੜੀ ਆ ਪੁਲਿਸ ਸਹੀ ਕੰਮ ਨਹੀਂ ਕਰਦੀ ਫਿਰ ਸਾਰੀ ਸਰਕਾਰ ਨੂੰ ਅਸਤੀਫਾ ਦੇ ਦੇਣੇ ਕਹਿੰਦੇ ਫਿਰ ਕਦੇ ਪਾਸੇ ਬਿਠੇ ਕਿ ਜੇ ਤੁਹਾਨੂੰ ਆਪਣੇ ਸਿਸਟਮ ਤੇ ਵਿਸ਼ਵਾਸ ਨਹੀਂ ਤੁਸੀਂ ਆਪ ਹੀ ਬਤੌਰ ਮੰਤਰੀ ਬਤੌਰ ਪਾਰਟੀ ਪ੍ਰਧਾਨ ਰੂਲਿੰਗ ਪਾਰਟੀ ਦੇ ਉੱਥੇ ਅਸਤੀਫਾ ਦੇਣੇ ਆ ਇਨਸਾਫ ਲੈਣ ਵਾਸਤੇ ਤੇ ਆਪ ਬਦਨੂਨ ਸਾਫ ਕਿੱਥੇ ਬੀਣਗੇ ਫਿਰ ਤਾਂ ਸਿਸਟਮ ਖਤਮ ਹੋ ਗਿਆ ਤੁਸੀਂ ਸਾਰੇ ਅਸਤੀਫੇ ਦੇ ਕੇ ਪਾਸੇ ਹੋ ਕਿਉਂਕਿ ਇਸ ਤਰ੍ਹਾਂ ਦੇ ਮੁੱਦੇ ਪੈਦਾ ਕਰਕੇ ਲੋਕਾਂ ਦਾ ਧਿਆਨ ਅਸਲੀ ਮੁੱਦੇ ਤੋਂ ਹਟਾ ਕੇ ਜਿਹੜਾ ਤੁਸੀਂ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ ਹੋ ਉਹਦੇ ਨਾਲ ਗੱਲ ਨਹੀਂ ਬਣੀ ਸਚਾਈ ਲੋਕਾਂ ਨੂੰ ਪਤਾ ਹੈ ਹਾਲਾਤ ਪੰਜਾਬ ਦੇ ਖਰਾਬ ਹਨ ਉਹਨੂੰ ਠੀਕ ਕਰਨ ਦੇ ਪਾਸੇ ਕੋਈ ਕੰਮ ਚੁੱਕਦਾ